ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਿੰਡਰ ਕਲਾਂ ਦੇ ਵਿੱਚ। ਪਿੰਡਰ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮੋਗੇ ਜ਼ਿਲ੍ਹੇ ਦਾ ਪਿੰਡ ਇਹ ਇੱਕ ਵੱਡਾ ਪਿੰਡ ਆ ਪਿੰਡਰ ਕਲਾਂ। ਤੇ ਇਹ ਪਿੰਡ ਆ ਮਿੱਤਰੋ ਜਿਹੜਾ ਜਦੋਂ ਤੁਸੀਂ ਮੋਗੇ ਤੋਂ ਜਗਰਾਵਾਂ ਵਾਲੇ ਪਾਸੇ ਨੂੰ, ਸੌਰੀ ਜਲੰਧਰ ਵਾਲੇ ਪਾਸੇ ਨੂੰ ਜਾਂਦੇ ਆ, ਤਾਂ ਅੱਗੇ ਜਾ ਕੇ ਜਲੰਧਰ ਵਾਲੇ ਪਾਸੇ ਨੂੰ ਮੁੜਦੇ ਆ ਸਰ ਵੱਡੇ ਹਾਈਵੇ ਤੋਂ ਜਲਾਲਾਬਾਦ ਪਿੰਡ ਆਉਂਦਾ ਵਾ। ਜਲਾਲਾਬਾਦ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਪਿੰਡਰ ਕਲਾਂ ਪਿੰਡ ਦੇ ਵਿੱਚ ਐਂਟਰ ਹੁੰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਕੰਮ ਆ ਤੇ ਜਾਨਵਰ ਇਸ ਘਰ ਦੇ ਵਿੱਚ ਵੀ ਆਉਂਦੇ ਜਾਂਦੇ ਰਹਿੰਦੇ ਆ ਮਿੱਤਰੋ। ਤੇ ਅੱਜ ਫਿਰ ਤੁਹਾਨੂੰ ਛੇ ਗਾਵਾਂ ਦਿਖਾਊਂਗਾ ਇਸ ਘਰ ਦੇ ਵਿੱਚੋਂ, ਜਰਸੀ, ਜਰਸੀ ਕ੍ਰਾਸ, ਪਹਿਲਾ, ਦੂਜਾ, ਤੀਜਾ ਸੂਆ। ਕਹਿਣ ਤੋਂ ਭਾਵੇਂ ਆ ਵੀ ਜਿੰਨਾ ਕੁ ਤੁਹਾਡਾ ਰੇਟ ਲਾਉਣਾ ਹੋਇਆ ਤੁਹਾਡੇ ਗੱਲਬਾਤ ਲਈ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀਆਂ ਹੋਣਗੀਆਂ, ਸਾਰੀ ਜਾਣਕਾਰੀ ਲਵਾਂਗੇ ਆਪਾਂ। ਸ਼ੁਰੂਆਤ ਕਰਾਂਗੇ ਜਿਹੜੀ ਮਿੱਤਰੋ ਉਹ ਤੂੜੀ ਵਾਲੇ ਪਾਸੇ ਤੋਂ ਤੇ ਐਂਡ ਕਰਾਂਗੇ ਆਪਾਂ ਇਧਰਲੇ ਪਾਸੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਘਰ ਪਰਿਵਾਰ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਆ। ਇੱਕ ਵਾਰੀ ਬਾਈ ਆਪਣਾ ਨਾਮ ਦੱਸ ਦਈਏ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਜੀ ਠੀਕ ਆ। ਰਿਸ਼ਪਾਲ ਬਾਈ ਫਿਰ ਵਪਾਰ ਦਾ ਕੰਮ ਹੀ ਆ, ਕਿੰਨੇ ਟਾਈਮ ਤੋਂ ਕਰ ਰਹੇ ਬਾਈ ਜੀ?
ਪੱਕਾ ਹੀ ਪਰਿਵਾਰ ਦਾ ਹੀ ਕੰਮ ਹੀ, ਵਾਹਵਾ ਸਾਲ ਹੋ ਗਏ ਜੀ।
ਠੀਕ ਆ ਬਾਈ ਜੀ।
ਹਾਂਜੀ,
ਬਾਈ ਰਿਸ਼ਪਾਲ ਉਹ ਵੱਛੀ ਚੁੰਗੀ ਜਾਂਦੀ ਤੇਰੀ ਪਹਿਲਾਂ ਤਾਂ ਗਾਂ ਨੂੰ ਯਾਰ।
ਫੜੀ ਮਾੜਾ ਜਿਹਾ ਛੋਟੂ ਓਏ।
ਠੀਕ ਆ। ਤੇ ਬਾਈ ਰਿਸ਼ਪਾਲ ਇਹ ਜਿਹੜੀ ਵੈੜ ਨੂੰ ਵੱਛੀ ਚੁੰਗਦੀ ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਕੱਲ ਸੂਈ ਆ, ਕੱਲ ਸੂਈ ਆ ਇਹ।
ਹਾਂਜੀ, ਤੇ ਕੱਲ ਸੂਈ ਆ।
ਹਾਂਜੀ,
ਠੀਕ ਆ ਬਾਈ। ਤੇ ਕਿੰਨੀਆਂ ਕੁ ਧਾਰਾਂ ਹੋਣਗੀਆਂ ਬਾਈ ਹੁਣ?
ਇਹਦੇ ਫਿਰ ਨੌ ਦਸ ਕਿਲੋ ਬੋਲਾ ਹੋਊ, ਆਪਾਂ ਤਿੰਨ ਕਿਲੋ ਚ ਹੋਇਆ ਜੀ।
ਠੀਕ ਆ ਬਾਈ।
ਹਾਂਜੀ, ਵੱਛਾ ਜੀ ਵੱਛਾ,
ਤੇ ਵੱਛਾ ਦੇਗੀ ਕਿ ਵੱਛੀ ਬਾਈ? ਠੀਕ ਆ। ਤੇ ਠੰਡੀ ਸੀਲ ਆ ਚੋਣ ਨੂੰ ਬਾਈ?
ਪੂਰੀ ਜੀ ਬਰਫਾ ਜਮਾਂ ਹੀ, ਲੈ ਕੋਈ ਵਾਸਤਾ ਹੀ ਨਹੀਂ ਯਾਰ। ਲੈ
ਠੀਕ ਆ ਬਾਈ, ਠੀਕ ਆ। ਲੈ ਰਿਸ਼ਪਾਲ ਬਾਈ ਕਿੰਨਾ ਦੁੱਧ ਤੈਨੂੰ ਦੱਸਿਆ ਸੀ ਜਿੱਥੋਂ ਖਰੀਦੀ ਆ ਮਾਲਕਾਂ ਨੇ?
ਵੀਰੇ ਉਹਨਾਂ ਨੇ ਕਿਹਾ ਜੀ ਤੇਰਾਂ ਚੌਦਾਂ ਕਿਲੋ ਚੋਇਆ ਪਹਿਲੇ ਸੂਏ, ਜੈ ਹਿਸਾਬ ਨਾਲ ਵੱਛੀ ਆ, ਚਾਹੀਦਾ ਇਹਨੂੰ ਸੋਲਾਂ ਸਤਾਰਾਂ ਕਿਲੋ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ।
ਠੀਕ ਆ, ਹਾਂ ਬਿਲਕੁਲ ਬਾਈ, ਫਿਰ ਵੀ ਦੇਣਾ ਚਾਹੀਦਾ ਬਾਈ ਪੰਦਰਾਂ ਚੌਦਾਂ ਦੁੱਧ, ਕਹਿੰਦਾ ਵੀ ਕੁਛ ਨਹੀਂ ਇਹਨੂੰ ਯਾਰ।
ਇੰਨਾ ਕੁ ਤਾਂ ਚਾਹੀਦਾ ਹੀ ਚਾਹੀਦਾ ਜੀ, ਜੈ ਹਿਸਾਬ ਨਾਲ ਵੱਛੀ ਆ।
ਹੂੰ ਹੂੰ ਤੇ ਰਿਸ਼ਪਾਲ ਬਾਈ ਕੀ ਰੇਟ ਹੋਊਗਾ ਇਹਦਾ?
ਰੇਟ ਦਾ ਵੀਰੇ ਲੈਣ ਦੇਣ ਵਾਲੇ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ,
ਪੰਜਾਹ ਹਜ਼ਾਰ ਦੀ ਦੇ ਦਾਂਗੇ, ਮਾਨਤਾ ਨਹੀਂ ਇਹਦੇ ਵਿੱਚ ਥੋੜਾ ਬਹੁਤਾ ਕੋਈ।
ਥੋੜਾ ਘਣਾ ਕਰ ਦਾਂਗੇ, ਪਰ ਮੈਂ ਰੇਟ ਜਾਇਜ਼ ਹੀ ਰੱਖ ਦਿੰਦਾ, ਫਿਕਸ ਜੀ ਰੇਟ ਹੁੰਦੇ ਆ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ ਦੂਜਾ ਸੂਆ ਸੂਈ ਆ, ਕੱਲ ਸੂਈ ਆ, ਵੱਛੇ ਨੂੰ ਜਨਮ ਦਿੱਤਾ ਇਹਨੇ। ਨੌ ਅੱਠ ਨੌ ਕਿਲੋ ਬੋਲਾ ਜਿਹੜੀ ਮੰਨ ਲਓ ਤੁਸੀਂ ਇਹਦੇ ਥੱਲੇ ਤਿਆਰ ਜਿਹੜਾ ਚੋ ਸਕਦੇ ਆ। ਚਵਾਈ ਚੁਈ ਦੀ ਚੰਗੀ ਆ, ਵੈੜ ਥਣ ਚੰਗਾ ਲੱਗਾ ਹੋਇਆ। ਬਾਕੀ ਇੱਕ ਗੱਲ ਹੋਰ ਆ ਮਿੱਤਰੋ, ਜਿਹੜਾ ਮੌਸਮ ਚੱਲਦਾ ਉਸ ਮੌਸਮ ਨੂੰ ਇਹ ਸਹਿਣ ਕਰਨ ਵਾਲੀ ਚੀਜ਼ ਆ, ਕਿਉਂਕਿ ਇਹਦੇ ਵਿੱਚ ਕੁਆਲਿਟੀ ਆ ਜਿਹੜੀ ਉਸ ਮੌਸਮ ਮੌਸਮ ਨੂੰ ਮਾਇਨੇ ਰੱਖਦੀ, ਜਿਹੜੀ ਇਹਦੇ ਵਿੱਚ ਕੁਆਲਿਟੀ ਆ ਕਰਮ ਵਾਲੀ ਦੇ ਵਿੱਚ।
ਇਹ ਠੰਡੀ ਸੀਲ ਆ, ਜੇ ਧਾਰਾਂ ਮਾਰਨੀਆਂ ਮਾਰਦੀਆਂ ਮਾੜੀ ਜਿਹੀ ਧਾਰਾਂ
ਥਣ ਲੇਵਾ ਚੰਗਾ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ ਆਪ ਵੀ ਮਿੱਤਰੋ। ਵੱਛਾ ਇਹਦੇ ਮਗਰ ਆ। ਲੈ ਮਿੱਤਰੋ ਆ ਦੇਖ ਸਕਦੇ ਇਹਦੇ ਮਗਰ ਚਵਾਈ ਚਵਾਈ ਵੱਲੋਂ।
ਧਾਰਾਂ ਮਾਰ ਦਿੰਦੇ, ਦੇਖੋ
ਲੈ ਵੀ
ਜਮਾ ਪੋਲੀ ਆ ਯਾਰ।
ਠੀਕ ਆ ਬਾਈ।
ਠੰਡੀ ਸੀਲ ਵਾਕਿਆ ਹੀ ਬਹੁਤ ਆ ਹਨਾ ਬਾਈ।
ਜਮਾਂ ਯਾਰ ਰੂੰ ਵਾਂਗੂ ਹੀ ਆ, ਜੋ ਕੋਈ ਇਹੋ ਜੀ ਗੱਲ ਨਹੀਂ।
ਹੂੰ ਤੇ ਇਹ ਸੀਗੀ ਇੱਕ ਨੰਬਰ ਤੇ ਰਿਸ਼ਪਾਲ ਬਾਈ। ਦੋ ਨੰਬਰ ਤੇ ਵਹਿੜਾ ਜਿਹੜੀ ਬਾਈ।
ਇਹ ਦੂਜਾ ਸੂਆ ਸੂਣੀ ਹੈ ਜੀ, ਹਫਤਾ ਲੈ ਜੂ ਖੁੱਲਾ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਦੁੱਧ ਬਾਈ ਇਹਦਾ ਰਿਕਾਰਡ ਕੀ ਆ?
ਵੀਰੇ ਉਹਨੇ ਤੇਰਾਂ ਚੌਦਾਂ ਕਿਲੋ ਹੀ ਕਿਹਾ।
ਤੇਰਾਂ ਚੌਦਾਂ ਕਿਲੋ।
ਹਾਂ, ਜੈ ਹਿਸਾਬ ਨਾਲ ਵੱਛੀ ਬਰੀਡ ਬਰੂਡ ਵਾਲੀ ਆ, ਪੰਦਰਾਂ ਸੋਲਾਂ ਕਿਲੋ ਦਾ ਚਵਾ ਜੂਗੀ ਜੀ, ਬਾਹਲਾ ਨਹੀਂ ਆਪਾਂ ਕਹਿੰਦੇ।
ਹੂੰ ਚਵਾ ਜੂਗੀ ਬਾਈ। ਠੀਕ ਹੈ, ਠੀਕ ਆ। ਇਹ ਬਾਈ ਦੂਜਾ ਸੂਆ ਕਿ ਪਹਿਲਣ?
ਨਹੀਂ ਦੂਜਾ ਜੀ ਦੂਜਾ
ਦੂਜਾ ਸੂਆ, ਠੀਕ ਹੈ। ਦਿਨ ਕਿੰਨੇ ਦੱਸਿਆ ਸੀ?
ਹਫਤਾ ਇੱਕ ਜੀ ਲੈ ਜੂ, ਖੁੱਲਾ ਲੈ ਜੂਗੀ।
ਠੀਕ ਆ, ਲੈ ਠੀਕ ਹੈ। ਲੈ ਮਿੱਤਰੋ, ਹਫਤਾ ਇੱਕ ਹਜੇ ਲੈ ਜੂਗੀ ਕਰਮਾਂ ਵਾਲੀ। ਤੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੰਗੀ, ਫੇਸ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਸੋਹਣੀ ਤਿਆਰ ਹੋ ਜੂਗੀ ਮਿੱਤਰੋ।
ਨਹੀਂ ਉਹ ਤਾਂ ਦੱਸਦਾ ਸਾਰਾ ਊਂ ਹੀ ਆ,
ਤੁਸੀਂ ਵੇਖ ਸਕਦੇ ਆ ਆਪ ਵੀ ਕਰਮਾਂ ਵਾਲੀ ਨੂੰ। ਆਰਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਤੇ ਖਾਸ ਪੂਰੀ ਆ ਬਾਈ। ਤੇ ਸਾਰੀ ਗੱਲਬਾਤ ਜਿਹੜੀ ਦੀਂਦਾ ਬਾਈ ਹਨਾ।
ਊਂ ਹੀ ਲੱਗਦਾ, ਅੱਖ ਤੋਂ ਪੂਰਾ ਦੱਸਦਾ। ਲੈ ਦੀਂਦਾ ਦੀਂਦਾ ਵੀਰੇ ਊਂ ਹੀ ਆ, ਪਹਿਲਾਂ ਚਿੱਟਾ ਊਂ ਹੀ ਆ ਜੇ ਨਾ ਲੈ।
ਹੂੰ ਅੱਖ ਝਮਕਦੀ ਆ। ਹੂੰ ਉਹ ਵੈਸੇ ਕਈ ਵਾਰੀ ਪਰਦਾ ਚਿੱਟਾ ਹੋ ਜਾਂਦਾ ਹੁੰਦਾ।
ਹਾਂਜੀ ਹਾਂਜੀ, ਉਵੇਂ ਨਹੀਂ ਜੀ ਕੋਈ ਪੂਰਾ ਦੇ।
ਹੂੰ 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 ਠੀਕ ਆ।
ਲੈ ਲੈ ਅੱਖ ਮੀਦੀ ਕਿ ਨਾ ਦੀ ਲੈ।
ਆਹੋ ਅੱਖ ਝਮਕਦੀ ਆ ਜਿਵੇਂ ਤੇ ਥੋੜਾ ਮਾਰਿਆ।
ਹਾਂਜੀ ਹਾਂਜੀ, ਨਹੀਂ ਆਪਾਂ ਲੈਣੀ ਨਹੀਂ ਸੀ ਉਵੇਂ ਹੁੰਦੀ ਤਾਂ।
ਠੀਕ ਆ ਬਾਈ।
ਹਾਂਜੀ ਹਾਂਜੀ,
ਰਿਸ਼ਪਾਲ ਬਾਈ, ਇਹਦਾ ਰੇਟ ਬਾਈ
ਇਹ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਜੇ ਕੋਈ ਕਹੇ ਵੀ ਇਹ ਜੋੜਾ ਹੀ ਚੜਾ ਦੇ ਯਾਰ, ਕਾਰੋਬਾਰੀ ਬੰਦਾ ਤੇਰੇ ਵਾਂਗੂ।
ਫਿਰ ਕੋਈ ਨਹੀਂ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਬਾਈ। ਤੇ ਬਾਈ ਤਿੰਨ ਨੰਬਰ ਤੇ ਗਿਆ ਜਿਹੜੀ
ਇਹ ਦੂਜਾ ਤੀਜਾ ਸੂਆ ਸੂਣੀ ਹੈ ਜੀ, ਸੂਣਾ ਜੀ ਸੂਣਾ, ਕੱਚੀ ਆ ਜੀ ਹਫਤੇ ਦੀ।
ਸੂਣਾ ਇਹਨੇ ਵੀ ਬਾਈ ਅਜੇ। ਠੀਕ ਆ ਬਾਈ।
ਢਿੱਲਾਂ ਢੁੱਲਾਂ ਜੇ ਬਹੁਤ ਪਈਆਂ ਬਾਈ ਇਹਦੀਆਂ ਦੇਖੋ
ਹੂੰ ਤੇ ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਵੀਰੇ। ਉਹਨਾਂ ਨੇ ਦੱਸਿਆ ਸਤਾਰਾਂ ਅਠਾਰਾਂ ਕਿਲੋ ਚੋਇਆ, ਜੈ ਹਿਸਾਬ ਨਾਲ ਵੱਛੀ ਆ ਅਠਾਰਾਂ ਵੀਹ ਕਿਲੋ ਦਾ ਚਾਹੀਦਾ, ਬਾਕੀ ਦੁੱਧ ਸੇਵਾ ਦਾ ਜੀ।
ਹਾਂ ਹੂੰ ਇਹ ਤਾਂ ਗੱਲ ਤੁਹਾਡੀ ਸਹੀ ਆ।
ਹਾਂਜੀ,
ਰਿਸ਼ਪਾਲ ਬਾਈ, ਇਹਦਾ ਰੇਟ ਕੀ ਹੋਊਗਾ?
ਇਹ ਰੇਟ ਆਪਾਂ ਬਈ ਵੱਛੀ ਤਾਂ ਜਿਵੇਂ ਤਿਆਰ ਹੁੰਦੀ ਤਾਂ ਆਪਾਂ ਸਮਝ ਲਓ ਵੀ ਸੱਤਰ ਪਝੱਤਰ ਦੀ ਕਰਨੀ ਸੀਗੀ, ਹੁਣ ਪਚਵੰਜਾ ਹਜ਼ਾਰ ਦੀ ਕਰਾਂਗੇ।
ਹਾਂ
ਛੋਟੂ ਵੱਛਾ ਚੁੰਗਦਾ ਉਧਰ ਫੜ।
ਠੀਕ ਆ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਫਤਾ ਦਸ ਦਿਨ ਬਾਕੀ ਆ ਹਜੇ ਤਾਂ। ਥੱਲੋਂ ਥੱਲੋਂ ਤਾਂ ਕਰਮ ਵਾਲੀ ਫੁਲਵਾੜੀ ਵਾਂਗੂ ਖਿੜੂਗੀ, ਕਿਉਂਕਿ ਵੈੜ ਦੇ ਢਾਂਚਾ ਵਜਨ ਵਜੂਦ ਬਹੁਤ ਚੰਗਾ। ਬਾਕੀ ਉਂਝ ਵੀ ਕੱਦ ਵਾਲੀ ਗਾਂ ਕ੍ਰਾਸ ਪਾਣ ਦੇ ਵਿੱਚ ਪੈਂਦੀ ਆ। ਪਚਵੰਜਾ ਹਜ਼ਾਰ ਦੀ ਵਿੱਚ ਮਿਲ ਜੂਗੀ ਬਾਈ ਮਿੱਤਰੋ। ਗਾਂ ਚੰਗੀ ਆ, ਘਰੇ ਰੱਖਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਇੱਕ ਤਾਂ ਇਹਨੇ ਗਰਮੀ ਨਹੀਂ ਮਨਾਉਣੀ, ਦੂਜਾ ਵਿਰਲਾ ਵਿਰਲਾ ਥਣ ਲੇਵੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ। ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ, ਠੰਡੀ ਸੀਲ ਇਹ ਵੀ ਬਹੁਤ ਆ।
ਬਾਕੀ ਠੰਡੀ ਠੁੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਫੜੀ ਜਾ ਲੈ, ਕੋਈ ਵਾਸਤਾ ਹੀ ਨਹੀਂ ਯਾਰ।
ਲੈ ਆਹ ਵੇਖ ਲਓ ਇਹਦਾ ਸੀਲਪਣ ਮਿੱਤਰੋ, ਕਿਉਂਕਿ ਕ੍ਰਾਸ ਪਾਣ ਦੇ ਵਿੱਚ ਸੀਲਪਣ ਹੋਣਾ ਬਹੁਤ ਲਾਜ਼ਮੀ ਆ। ਤੇ ਬਾਈ ਪਚਵੰਜਾ ਹਜ਼ਾਰ ਚ ਮਾਨਤਾ ਨਾ।
ਬਸ ਕਰ ਦਾਂਗੇ ਜੀ, ਮੇਰੇ ਉਹ ਰੇਟ ਜਾਇਜ਼ ਹੀ ਰੱਖੇ ਹੁੰਦੇ ਆ ਤੇ ਪਰ ਫੇਰ ਵੀ ਕੋਈ ਨਹੀਂ।
ਠੀਕ ਹੈ ਬਾਈ। ਤੇ ਬਾਈ ਚਾਰ ਨੰਬਰ ਤੇ ਗਾਂ ਜਿਹੜੀ ਬਾਈ।
ਇਹ ਦੂਜਾ ਸੂਆ ਸੂੰਦੀ ਹੈ ਜੀ, ਇਹ ਸਮਝ ਲਓ ਵੀ ਬਲੈਕ ਕਲਰ ਦੀ ਜਰਸੀ ਆ ਗਈ, ਵੱਡੀ ਜਰਸੀ ਆ।
ਠੀਕ ਆ। ਹੂੰ
ਉਹਨਾਂ ਨੇ ਦੱਸਿਆ ਜੀ ਅਠਾਰਾਂ ਉੱਨੀ ਕਿਲੋ ਚੋਇਆ, ਜੇ ਹਿਸਾਬ ਨਾਲ ਲੇਵਾ ਜੀ ਉਸ ਹਿਸਾਬ ਨਾਲ ਚੋਇਆ ਵੀ ਹੋਊਗਾ, ਕੁਆਲਿਟੀ ਵਾਲੀ ਆ ਚੀਜ਼।
ਹੂੰ ਨਾ ਕੁਆਲਿਟੀ ਵਾਲੀ ਆ। ਹੂੰ ਦਿਨ ਕਿੰਨੇ ਪਏ ਆ ਬਾਈ ਇਹਦੇ?
ਇੱਕ ਹਫ਼ਤਾ ਪਿਆ ਜੀ ਪੂਰਾ।
ਇਹਦਾ ਵੀ ਇੱਕ ਹਫਤਾ ਤੋੜੇ ਮਲੇ ਕੱਢਿਓ ਇਹਨੂੰ ਪਰ। ਲੈ ਮਿੱਤਰੋ, ਦੂਜਾ ਸੂਆ, ਅਠਾਰਾਂ ਉੱਨੀ ਕਿਲੋ ਦੁੱਧ ਦੀ ਮਾਲਕਣ ਰਹੀ ਹੈ ਤੇ ਰਹੀ ਵੀ ਹੋਊਗੀ, ਕਿਉਂਕਿ ਗਾਂ ਦੇ ਵਿੱਚ ਕੁਆਲਿਟੀ ਚੰਗੀ ਹੈ। ਕਿਉਂਕਿ ਗਾਂ ਦਾ ਕੋਈ ਪਤਾ ਨਹੀਂ ਹੁੰਦਾ ਬਾਈ ਕਿਹੜੀ ਗਾਂ ਨੇ ਕਿੰਨੇ ਦੁੱਧ ਤੇ ਚੱਲ ਜਾਣਾ। ਇੱਥੇ ਜਿਹੜੀਆਂ ਬਾਰਾਂ ਬਾਰਾਂ ਕਿਲੋ ਵੇਖਣ ਨੂੰ ਲੱਗਦੀਆਂ, ਵੀਹ ਵੀਹ ਬਾਈ ਬਾਈ ਕਿਲੋ ਤੇ ਜਾਂਦੀਆਂ ਵੇਖੀਆਂ ਹੋਈਆਂ ਕਰਮ ਵਾਲੀਆਂ। ਇਹਨਾਂ ਦਾ ਝੂਠ ਹੀ ਹੁੰਦਾ, ਜਿੰਨਾ ਕਰਮ ਵਾਲੀ ਨੇ ਭਾਂਡੇ 'ਚ ਪਾਤਾ ਉਹ ਸੱਚ ਹੀ ਸੱਚ ਹੁੰਦਾ। ਦੇਖ ਸਕਦੇ ਆ ਤੁਸੀਂ ਮਿੱਤਰੋ, ਸੋਹਣੀ ਗਾਂ ਆ, ਇਹ ਵੀ ਢਾਂਚਾ ਇਹਦਾ ਵੀ ਚੰਗਾ ਵਾ ਜਿੰਨੀ ਹੈਗੀ ਆ। ਤੇ ਇਹਦਾ ਰੇਟ ਬਾਈ ਕੀ ਰਹੂਗਾ?
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਬਈ,
ਬਵੰਜਾ ਹਜ਼ਾਰ ਦੀ। ਜੇ ਕੋਈ ਇਹ ਦੋਵੇਂ ਗਾਵਾਂ ਲੈਣੀਆਂ ਚਾਹਵੇ ਬਾਈ, ਜਿਵੇਂ ਆ ਕਾਲੀ ਨਾਲ ਦੀ ਤਿੰਨ ਨੰਬਰ ਵਾਲੀ ਤੇ ਚਾਰ ਨੰਬਰ ਵਾਲੀ।
ਕੋਈ ਨਹੀਂ ਵੀਰੇ, ਜੋੜੇ 'ਚ ਮਾਨਤਾਨ ਖੁੱਲਾ ਕਰ ਦਾਂਗੇ।
ਹਾਂ, ਕਈ ਵਾਰੀ ਕਾਰੋਬਾਰੀ ਬੰਦਾ ਹੁੰਦਾ ਹਨਾ।
ਹਾਂਜੀ ਹਾਂਜੀ, ਲੈ ਕੇ ਜਾਂਦੇ ਵੀਰੇ ਬਹੁਤ ਆਪਾਂ ਤੋਂ।
ਹਾਂ ਠੀਕ ਆ ਬਾਈ।
ਹਾਂਜੀ, ਉਹ ਚੰਗੀ ਆ ਬੱਚੀ।
ਤੇ ਬਾਈ ਫਿਰ ਆ ਨਾਲ ਜਿਹੜੀ ਪੰਜ ਨੰਬਰ ਤੇ ਆ।
ਇਹ ਜਰਸੀ ਹੈਗੀ ਜੀ, ਪੂਰੀ ਬਰੀਡ ਵਾਲੀ ਆ ਜੀ।
ਹਾਂਜੀ, ਠੀਕ ਆ।
ਕੱਦ ਥੋੜਾ ਜਿਹਾ ਦਰਮਿਆਨਾ ਹੀ ਆ ਇਹਦਾ, ਤੇ ਹੈ ਆਪਾਂ ਲੋਕਲ ਲਈ ਆ।
ਹਾਂ, ਠੀਕ ਆ,
ਇਹਦਾ ਉਹਨਾਂ ਨੇ ਦੱਸਿਆ ਜੀ ਪੰਦਰਾਂ ਸੋਲਾਂ ਕਿਲੋ ਚੋਇਆ ਜੀ ਪਹਿਲੇ ਸੂਏ ਦਾ।
ਠੀਕ ਆ ਜੀ।
ਜਿਸ ਹਿਸਾਬ ਨਾਲ ਲੇਵਾ ਉਸ ਹਿਸਾਬ ਨਾਲ ਚੋਇਆ ਵੀ ਹੋਊਗਾ ਜੀ।
ਇਹਦੇ ਦਿਨ ਕਿੰਨੇ ਪਏ ਆ ਹਜੇ?
ਇੱਕ ਹਫ਼ਤਾ ਪਿਆ ਜੀ ਖੁੱਲਾ।
ਬਣ ਜੂਗੀ ਚੰਗੀ ਫਿਰ ਤਾਂ ਤੁਹਾਨੂੰ।
ਬਾਕੀ ਢਿੱਲਾਂ ਢੁੱਲਾਂ ਬਹੁਤ ਆ ਬਾਈ, ਲੈ ਦੇਖ ਯਾਰ ਇੰਨੇ ਲੈ ਪੂਰਾ ਇਹਨਾਂ ਇੱਥੋਂ ਭਰ ਜਾਣਾ ਜੀ।
ਹੂੰ, ਠੀਕ ਆ। ਹਾਂ, ਇਹ ਐ ਵੀ ਜਿੱਡੀ ਆਪ ਉੱਡਾ ਹੀ ਹਵਾਨਾ ਤਿਆਰ ਕਰੂਗੀ।
ਮੈਂ ਕਹਿੰਦਾ ਜੇ ਹਿਸਾਬ ਨਾਲ ਜੇ ਕੱਦ ਆ ਸਾਰਾ ਜਿੱਡਾ ਚੱਡਾ ਵਾ, ਮੈਨੂੰ ਲੱਗਦਾ ਕਿਤੇ ਪਹਿਲਾਂ ਚੋਣੀ ਨਾ ਪਵੇ।
ਸਹੀ ਗੱਲ ਆ ਬਾਈ। ਤੇ ਰਿਸ਼ਪਾਲ ਬਾਈ, ਇਹਦਾ ਰੇਟ ਕੀ ਰਹੂਗਾ?
ਇਹ ਰੇਟ ਵੀਰੇ ਜਿੱਡਾ ਕੁ ਕੱਦ ਆ ਓਡਾ ਕੀ ਰੇਟ ਕਰਨਾ, ਪੰਤਾਲੀ ਹਜ਼ਾਰ ਦੀ ਆਪਾਂ ਦੇਣੀ ਹੈ।
ਪੰਤਾਲੀ ਹਜ਼ਾਰ ਦੀ ਮਾਨਤਾਨ ਇਹਦੇ ਵਿੱਚੋਂ।
ਹਾਂ, ਮਾਨਤਾਨ ਬਾਅਦ ਛੋੜ ਹੀ ਹੋਣੀ ਯਾਰ, ਕਿਉਂਕਿ ਰੇਟ ਪਹਿਲਾਂ ਹੀ ਮੇਰੇ ਖਿੱਚ ਕੇ ਲਾਏ ਆ।
ਠੀਕ ਆ ਬਾਈ, ਕੱਢੀ ਬਾਹਰ ਨੂੰ ਬਾਈ। ਠੀਕ ਆ।
ਮੰਗਣ ਨੂੰ ਆਪਣਾ ਪੰਜਾਹ ਕਰ ਲਈਏ, ਕੀ ਫਾਇਦਾ ਬਈ ਉਹਦਾ।
ਹਾਂ ਬਾਈ, ਲੈ ਵੀ ਮਿੱਤਰੋ, ਸੂਣ ਵਾਲੀ ਹੈ, ਹਫਤੇ ਦੀ ਕੱਚੀ ਆ ਵੈੜ, ਜਰਸੀ ਅੰਗਾ ਲੋਕਲ ਲਈ ਹੋਈ ਆ, ਕਿਤੇ ਹਿਮਾਚਲ ਵਾਲੀ ਨਾ ਗਿਣ ਲਿਓ, ਕਿਉਂਕਿ ਹਿਮਾਚਲ ਵਾਲੀ ਦੀਆਂ ਤੋਰ ਹੀ ਨਹੀਂ ਰਲਦੀ ਹੁੰਦੀ ਪੰਜਾਬ ਵਾਲੀਆਂ ਗਾਈਆਂ ਦੇ ਨਾਲ। ਇਹ ਗੱਲ ਨੋਟ ਰੱਖਿਆ ਜੇ। ਚੰਗਾ ਜਿਹੜਾ ਇਹਦਾ ਢਾਂਚਾ ਵਾ, ਚੰਗਾ ਇਹਦਾ ਵਜੂਦ ਆ ਜਿੰਨਾ ਹੈਗਾ, ਲੇਵੇ ਭਾਂਡੇ ਵੱਲੋਂ ਕੱਚੀ ਆ ਹਜੇ ਕਰਮ ਵਾਲੀ ਮਿੱਤਰੋ।
ਬਾਕੀ ਬਰੀਡ ਬਰੂਡ ਬਹੁਤ ਵਧੀਆ, ਫੇਸ ਫੂਸ ਕਿ ਨਹੀਂ।
ਹੂੰ, ਇਹਦਾ ਰੇਟ ਆ ਜਿਹੜਾ ਮਿੱਤਰੋ ਪੰਤਾਲੀ ਹਜ਼ਾਰ ਰੁਪਏ। ਸੂਆ ਬਾਈ ਇਹ ਕਿੰਨਵਾਂ ਸੂਗੀ ਰਿਸ਼ਪਾਲ ਬਾਈ?
ਦੂਜਾ ਜੀ ਦੂਜਾ ਸੁਣਾਈ ਇਹਨੇ।
ਦੂਜਾ ਸੂਆ।
ਹਾਂ, ਪੂਰੀ ਠੰਡੀ ਠੁੰਡੀ ਆ, ਕੋਈ ਇਹੋ ਜੀ ਗੱਲ ਨਹੀਂ, ਜਿਵੇਂ ਮਰਜ਼ੀ ਬੈਠਾ ਰਿਹਾ ਯਾਰ, ਲੈ ਕੋਈ ਹੈ ਨਹੀਂਗਾ ਕੋਈ।
ਠੀਕ ਆ। ਹੂੰ, ਠੀਕ ਹੈ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਹਜੇ। ਛੇ ਨੰਬਰ ਤੇ ਵੈੜ ਆ ਜਿਹੜੀ ਬਾਈ, ਪਹਿਲਣੀ, ਦੰਦੋ ਕਿਵੇਂ ਆ ਬਾਈ?
ਇਹ ਪਲੂਣ ਵੱਛੀ ਆ ਜੀ, ਪਹਿਲਾਂ ਨਹੀਂ ਆਈ। ਦੰਦੋਂ ਚਾਰ ਆਈ, ਚਾਰ ਦੰਦ।
ਚਾਰ ਦੰਦ। ਕਿੰਨੇ ਦਿਨ ਪਏ ਬਾਈ ਇਹਦੇ?
ਇਹ ਬਾਲ ਪੁੜੇ ਨਪਾਉਂਦੀ ਆਉਂਦੀ ਹੈ ਜੀ, ਹੋ ਸਕਦਾ ਤਿੰਨ ਚਾਰ ਦਿਨ ਲਵੇ, ਹਫ਼ਤੇ ਦੇ ਵਿੱਚ ਵਿੱਚ ਉਵੇਂ ਠੰਡੀ ਠੁੰਡੀ ਆ ਬਾਈ।
ਠੀਕ ਆ, ਠੀਕ ਆ। ਤੇ ਤੇਰੇ ਤਜਰਬੇ ਦਾ ਰਿਸ਼ਪਾਲ ਬਾਈ ਦੁੱਧ ਕਿੰਨਾ ਦੇ ਜੂਗੀ?
ਹਾਂਜੀ ਵੀਰੇ, ਜੈ ਹਿਸਾਬ ਨਾਲ ਲੇਵਾ ਵਾ, ਇਹਨਾਂ ਦੀ ਮਾਂ ਥੱਲੇ ਸੀਗਾ ਅਠਾਰਾਂ ਕਿਲੋ ਦੁੱਧ, ਜਿਹਨਾਂ ਤੋਂ ਵੱਛੀ ਲਈ ਆਪਾਂ, ਮੰਨ ਕੇ ਚੱਲੋ ਚੌਦਾਂ ਕਿਲੋ ਤੋਂ ਘੱਟਦੀ ਨਹੀਂ, ਚੌਦਾਂ ਪੰਦਰਾਂ ਤੋਂ, ਕਿਉਂਕਿ ਲੇਵਾ ਲੂਆ ਬਹੁਤ ਸਾਫ ਆ ਬਾਈ।
ਦੁੱਧ ਕਿੰਨਾ ਦੇ ਜੂ ਤੇਰੇ? ਹੂੰ ਹੂੰ ਹਾਂ, ਠੀਕ ਆ। ਹਾਂ, ਦੇ ਦੂਗੀ ਇਹਨਾਂ ਤੋਂ ਤਾਂ।
ਥਣ ਥੁਣ ਦੇਖੋ ਕਿੰਨੇ ਸਾਫ, ਠੰਡੀ ਸੀਲ ਆਏ ਨਹੀਂ ਵੀ ਅਗਲਾ ਕਹਿ ਦੂਗਾ ਸਾਹੀਵਾਲ ਗਰਮਾ ਹੈ, ਨਿਖਰ ਜਾਣਾ ਬਾਈ, ਭਰ ਜਾਣਾ ਪੂਰਾ ਇਹਨੇ।
ਹੂੰ ਹੂੰ ਹੈ ਤਾਂ ਮੰਨ ਲਾ ਜੇ ਪੰਜਾਂ ਸੱਤਾਂ ਦਿਨਾਂ ਚ ਬਣ ਵੀ ਕੁਛ ਜਾਣਾ ਹੈ ਤਾਂ ਹੋਰ ਨਿਖਰ ਜੂਗੀ ਸੁੰਦੀ ਸੁਣ। ਹੂੰ, ਇਹਦਾ ਰੇਟ ਬਾਈ ਕੀ ਰਹੂਗਾ ਰਿਸ਼ਪਾਲ ਬਾਈ?
ਇਹ ਆਪਾਂ ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਅੜਤਾਲੀ ਹਜ਼ਾਰ ਦੀ।
ਹਾਂਜੀ ਕਰ ਦਾਂਗੇ ਵੀਰੇ।
ਠੀਕ ਆ ਬਈ, ਮਾਨਤਾ ਨਹੀਂ ਇਹਦੇ ਵਿੱਚੋਂ ਕੋਈ ਬਾਈ?
ਬਾਕੀ ਕੁਆਲਿਟੀ ਦੇਖੋ ਕਿੰਨੀ ਵਧੀਆ, ਗਰਮੀ ਨਹੀਂ ਮੰਨਣੀ, ਪ੍ਰਿੰਟ ਬਾਹਲਾ ਸਾਫ ਆ ਬਾਈ।
ਹੂੰ, ਗਰਮੀ ਨਹੀਂ ਮੰਨਦੀ ਇਹ ਵੀ। ਤੈਨੂੰ ਤਾਂ ਮੁੜਕਾ ਆ ਗਿਆ ਪਰ ਇਹਨੂੰ ਨਹੀਂ ਆਉਂਦਾ ਹਨਾ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਠੀਕ ਆ। ਲੈ ਵੀ ਮਿੱਤਰੋ, ਪਹਿਲਾ ਸੂਆ, ਚਾਰ ਦੰਦ ਦਾ, ਪਲੂਣ ਕਰਮਾਂ ਵਾਲੀ, ਥੱਲੋਂ ਇਹਨੇ ਵੀ ਚੰਗੀ ਨਿਖਰ ਜਾਣਾ ਬਾਈ ਮਿੱਤਰੋ, ਕਿਉਂਕਿ ਸੋਹਣੀ ਤਿਆਰ ਹੋ ਕੇ ਸੂਗੀ ਆ ਵੀ ਬਾਈ।
ਅਜੇ ਤਾਂ ਬੱਚਾ ਹੀ ਆ ਬਾਈ।
ਦੁੱਧ ਚੌਦਾਂ ਪੰਦਰਾਂ ਕਿਲੋ ਦੇਣਾ ਵੀ ਬਣਦਾ, ਕਿਉਂਕਿ ਅੰਗ ਆ ਜਿਹੜਾ ਵੱਛੀ ਦੇ ਵਿੱਚ ਉਹ ਕੰਮ ਦਾ ਫੁੱਲ। ਬਾਕੀ ਵੱਡੀ ਗੱਲ ਇਹ ਆ ਵੀ ਕਿਉਂਕਿ ਇਹੋ ਜਿਹੀ ਚੀਜ਼ ਹੁੰਦੀ ਹੈ ਨਾ ਜਿਹੜੀ ਮਿੱਤਰੋ ਇਹ ਗਰਮੀ ਨਹੀਂ ਮੰਨਦੀ, ਕਿਉਂਕਿ ਆ ਜਿਹੜਾ ਟੈਂਪਰੇਚਰ ਆ ਨਾ ਮਿੱਤਰੋ, ਇਹ ਐਚ ਐਫ ਦੇ ਤਾਂ ਝੱਗ ਕਢਾ ਦਿੰਦਾ ਮੂੰਹ 'ਚ, ਪਰ ਇਹਦੇ ਨਹੀਂ ਨਿਕਲਦੀ। ਇਹ ਗੱਲ ਨੋਟ ਰੱਖਿਆ ਜੀ।
ਬਾਕੀ ਠੰਡੀ ਠੁੰਡੀ ਬਹੁਤ ਆ ਬਾਈ, ਐ ਨਹੀਂ ਕੋਈ ਲੈ, ਇਹਦਾ ਬੱਚਾ ਹੀ ਆ ਜਿਵੇਂ ਇਸ ਹਿਸਾਬ ਨਾਲ
ਹੂੰ, ਜੇ ਕੋਈ ਕਹੇ ਵੀ ਦੋਵੇਂ ਜਰਸੀਆਂ ਹੀ ਚੜਾ ਦੇ ਬਾਈ।
ਦੇ ਦਾਂਗੇ ਵੀਰੇ, ਪਰ ਰੇਟ ਜਮਾ ਜਾਇਜ਼ ਕੀਤਾ। ਬਾਕੀ ਐਡਾ ਸੋਹਣਾ ਫੇਸ ਤੇ ਪ੍ਰਿੰਟ ਨਹੀਂ ਗਾਂ ਦਾ ਆਉਂਦਾ, ਜਿਵੇਂ ਪ੍ਰਿੰਟ ਪ੍ਰਿੰਟਾ ਵੀ ਦੇਖੋ ਲੈ, ਐਂ ਲੱਗਦਾ ਚਮਕ ਦਮਕ ਜਾਂ ਵੀ ਐ ਨਹੀਂ ਵੀ ਲਿੱਸੀ ਮਰੀ ਜੀ ਆ।
ਹੂੰ ਹੂੰ ਵੀ ਚਮਕ ਦਮਕ ਦੇ ਵਿੱਚ ਆ। ਹੂੰ, ਰਿਸ਼ਪਾਲ ਬਾਈ ਨੰਬਰ ਦੇ ਨਹੀਂ ਕਰਾ ਦੇ ਆਪਦਾ।
ਨੰਬਰ ਜੀ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ, ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ,
ਹੂੰ, ਇੱਕ ਵਾਰੀ ਹੋਰ ਬੋਲ ਦੇ। ਚੁਰਾਨਵੇਂ ਇੱਕ ਚਾਲੀ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਨਹੀਂ ਚੁਰਾਨਵੇਂ ਛੇ ਚਾਲੀ ਜੀ, ਅਠਾਈ ਤਿੰਨ ਛਪੰਜਾ ਜੀ। ਹਾਂਜੀ।
ਪਿੰਡ ਆ ਪਿੰਡਰ ਕਲਾਂ, ਜ਼ਿਲ੍ਹਾ ਵਾ ਮੋਗਾ, ਤੇ ਜਲਾਲਾਬਾਦ ਤੋਂ ਸਿੱਧੀ ਸੜਕ ਆਉਂਦੀ ਹੈ ਜਿਹੜੀ ਮਿੱਤਰੋ ਪਿੰਡਰ ਕਲਾਂ ਪਿੰਡ ਦੇ ਵਿੱਚ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਧੰਨਵਾਦ, ਸ਼ੁਕਰੀਆ।